ਮੈਨੂੰ ਲੱਗਦਾ ਬੜੀ ਭੂਆ।
ਖੜੋ ਖੜੋ।
ਲੈ ਤੇਰੀ ਭੂਆ ਵੀ ਆ ਗਈ।
ਏਸੀ ਚ ਬਾਅਦ ਚੱਲੋ ਭੂਆ ਇੱਧਰ।
ਚੱਲ ਕੋਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਨੇ?
ਹਾਂ ਠੀਕ ਹੈ।
ਹੋਰ ਸਾਰੇ ਠੀਕ ਨੇ? ਵਧੀਆ।
ਹਾਂ ਠੀਕ ਠਾਕ।
ਅੰਦਰ ਹੀ ਬਹਿ ਜਾਓ।
ਨਹੀਂ ਚੱਲ ਕੋਈ ਨਾ, ਉਰੀ ਬਹਿ ਜਾਣਗੇ ਖੁੱਲੇ ਚ ਵਧੀਆ।
ਪਾਣੀ ਲੈ ਅਰਥ ਤੇਰੀ ਭੂਆ ਨੂੰ, ਗਰਮੀ ਚ ਆਈ ਹੈ।
ਹੋਰ ਭੂਆ ਫੁੱਫੜ ਠੀਕ ਤੇ?
ਹਾਂ ਠੀਕ ਸੀ ਪੁੱਤ ਸਾਰੇ।
ਤਾਂ ਪਹਿਲਾਂ ਫੋਨ ਹੀ ਨਹੀਂ ਕਰਿਆ ਕਦੇ ਹੈਂ, ਕਿੰਨੇ ਦਿਨ ਹੋ ਗਏ।
ਬਸ ਫੋਨ ਕੀ ਕਰਨਾ ਸੀ ਭੈਣੇ, ਮੈਂ ਤੁਰਤ ਪੈਰ 'ਚ ਤਿਆਰ ਹੋ ਕੇ ਆ ਗਈ। ਮੈਂ ਕਿਹਾ ਚੱਲ ਮੈਂ ਅੱਡੇ 'ਤੇ ਹੀ ਆ ਕੇ, ਮੈਂ ਕਿਹਾ ਦੂਰ ਸੀ, ਮੈਂ ਕਿਹਾ ਚੱਲ ਮੈਂ ਮਾਸੀ ਨੂੰ ਫੋਨ ਕਰਦੀ ਹਾਂ, ਚੱਲ ਲੈ ਜਾਣਗੇ ਆ ਕੇ ਅੱਡੇ ਤੋਂ।
ਚੱਲ ਵਧੀਆ, ਗਰਮੀ ਚ ਤੁਰਨਾ ਕਿਹੜਾ ਸੌਖਾ ਪਿਆ ਹੈਗਾ।
ਹੋਰ ਉਹ ਠੀਕ ਨੇ ਸਾਰੇ?
ਸਾਰੇ ਠੀਕ ਨੇ, ਵਧੀਆ। ਹਾਂ, ਹੋਰ ਮੈਨੂੰ ਤਾਂ ਇਹੀ ਸੋਚ ਲੱਗ ਗਈ, ਮੈਂ ਪਤਾ ਨੀ ਤੇਰੀ ਭੂਆ ਦਾ ਫੋਨ ਕਾਹਤੋਂ ਆ ਗਿਆ।
ਬਸ ਤੈਨੂੰ ਪਤਾ ਹੀ ਹੈਗਾ ਹੁਣ ਜਦੋਂ ਧੀ ਪੁੱਤ ਚੱਜ ਦੇ ਨਾ ਹੋਣ ਹਨਾ।
ਹਾਂ, ਗੱਲ ਪੱਕੀ ਹੈ, ਜੋ
ਹਾਂ
ਸਹੀ ਗੱਲ ਆ ਭੂਆ।
ਕਰਮਾਂ 'ਚ ਜਿਹੜਾ ਕੁਛ ਲਿਖਿਆ ਹੈਗਾ ਉਹਨੂੰ ਤਾਂ ਉਹਨੂੰ।
ਹੋਰ ਆਦੇ ਪੇਕੇ ਕਣੀਆਂ ਤਾਂ ਵਧੀਆ ਸੁਖੀ ਸੀਗੀ ਮੈਂ।
ਹਾਂ
ਘਰ ਨੂੰ ਕੀ ਕਰੂਗਾ ਅਗਲਾ ਜਦੋਂ ਧੀ ਪੁੱਤ ਨਾ ਚੱਜ ਦੇ ਹੋਣ।
ਬਸ ਬੁੜੀ ਨੂੰ ਕਹਿੰਦੇ ਹੁੰਦੇ ਨੇ, ਚਾਹੇ ਢਿੱਡ ਦਾ ਦੁੱਖ ਚਾਹੇ ਪੇਕਿਆਂ ਦਾ, ਹੋਰ ਕਿਹੜਾ ਦੁੱਖ ਹੁੰਦਾ ਹੈਗਾ, ਆਹੀ ਦੁੱਖ ਮਾਰਦਾ।
ਹਾਂ ਹੋਰ ਪਹਿਲਾਂ ਤਾਂ ਉਹ ਬਹੂ ਨੂੰ ਜੇ ਨਸ਼ਿਆਂ 'ਚ ਲੱਗ ਗਿਆ, ਉਹ ਬਹੂ ਬਾਗੀ, ਉਹ ਵੀ ਬੇਗਾਨੀ ਧੀ ਕੀ ਕਰੇ ਵਿਚਾਰੀ।
ਹਾਂ, ਕੀ ਕਰੇ ਭਾਈ।
ਉਦੋਂ ਬਾਅਦ ਬਸ ਮਨ ਜਾ ਇੰਨਾ ਭਰਿਆ ਕਰੇ, ਐਂ ਲੱਗਿਆ ਕਰੇ ਵੀ ਉਹੀ ਗੱਲ, ਮੈਂ ਤਾਂ ਚੱਕ ਕੇ ਆਪਦਾ ਝੋਲਾ ਆ ਗਈ।
ਹਾਂ ਤੇ
ਮੈਂ ਆਖਿਆ
ਚੱਲ ਕੋਈ ਨਾ, ਟੈਨਸ਼ਨ ਨਾ ਲਿਆ ਕਰ, ਟੈਨਸ਼ਨ ਲੈ ਕੇ ਕੀ ਹੈ ਫਿਰ।
ਲੈ ਲਓ ਭੂਆ ਪਾਣੀ।
ਪਾਣੀ ਪੀ ਲੈ।
ਤੂੰ ਵੀ ਲੈ ਲਾ।
ਤੈਨੂੰ ਪਤਾ ਹੀ ਹੈ ਬਸ ਜਿੱਦੇ ਦੇ ਤੁਸੀਂ ਭੋਗ ਤੇ ਜਾ ਕੇ ਆਏ ਹੋਗੇ, ਜ਼ਮੀਨ ਲਿਆ ਜ਼ਮੀਨ ਲਿਆ, ਐਂ ਕਰ ਬਾਹ ਕਰ, ਐਂ ਲੱਗ ਰਿਹਾ ਉਹ ਕਰਨ।
ਫੇਰ ਫੇਰ
ਤੇ ਇਹਦਾ ਪਿਓ ਵੀ ਖੇਤ ਹੀ ਗਿਆ ਹੋਇਆ ਸੀਗਾ।
ਫੇਰ ਨਾ ਫੇਰ ਫੇਰ
ਮੈਂ ਤਾਂ ਆਖਿਆ, ਮੈਂ ਕਿਹਾ ਮੈਂ ਤਾਂ ਜਾਣੀ ਹੈਗੀ, ਮੈਂ ਤਾਂ ਚੱਕਿਆ ਝੋਲਾ ਉਹਦੀ ਆ ਗਈ। ਮੈਂ ਕਿਹਾ ਦੋ ਦਿਨ ਲਾ ਕੇ ਆਉਣੀ ਹੈਗੀ ਮੈਂ ਤਾਂ।
ਚੱਲ ਰਹਿ, ਕੋਈ ਨਾ, ਤੇਰਾ ਘਰ ਹੈ, ਕੋਈ ਨਾ ਟੈਨਸ਼ਨ ਨਾ ਲਿਆ ਕਰ।
ਮੈਂ ਆਖਿਆ ਮੇਰੇ ਭਤੀਜੇ ਨੇਗੇ, ਮੈਂ ਕਿਹਾ ਉਹੀ ਗੱਲ ਮੇਰੇ ਪੇਕੇ ਦੀ ਅੰਸ਼
ਹਾਂ
ਹਾਂ ਭੂਆ, ਅਸੀਂ ਕਿਹੜਾ ਬਗਾਨੇ ਆ, ਇਹ ਵੀ ਆਪਦਾ ਘਰ ਹੀ ਆ ਤੇਰਾ।
ਹੈਗੀ। ਹਾਂ ਮੈਂ ਆਖਿਆ ਐਂ ਮੈਂ ਉਹਨਾਂ ਤੋਂ ਜ਼ਮੀਨ ਕਿਵੇਂ ਲਿਆਵਾਂ, ਮੇਰਾ ਕੋਈ ਉਹ ਤੇਰੇ ਕੋਲ ਬਥੇਰਾ, ਤੂੰ ਉਹੀ ਰੱਖ ਲੈ। ਮੈਂ ਕਿਹਾ ਕਿਉਂ ਨਸ਼ਿਆਂ 'ਚ ਗਾਲ ਦੇਂਗਾ ਹਨਾ,
ਹੂੰ
ਹੂੰ।
ਆਪਦਾ ਤਾਂ ਰੱਖ ਨਹੀਂ ਸਕਦਾ। ਪਿਓ ਇੰਨੀ ਮਿਹਨਤ ਕਰਦਾ, ਇੰਨੀ ਮਿਹਨਤ ਉਹ ਕਰਕੇ ਘਰ ਜੋੜਿਆ ਸੀ ਅਸੀਂ ਤਾਂ। ਉਹ ਮੰਡੀਰਾਂ ਨਾਲ ਰਲ ਕੇ ਕਦੇ ਕਹਿੰਦਾ ਆਹ ਦਿਓ, ਕਦੇ ਆਹ ਦਿਓ।
ਸਹੀ ਗੱਲ ਆ ਭੂਆ।
ਤੁਹਾਨੂੰ ਪਤਾ ਹੀ ਹੈ ਪੁੱਤ ਹੁਣ ਤੇਰਾ ਫੁੱਫੜ ਤਾਂ ਇੰਨਾ ਕੰਜੂਸ ਹੈਗਾ, ਉਹ ਕਿੱਥੇ ਇੰਨਾ ਪੈਸਾ ਲਾ ਕੇ ਉਹ ਹੈਗਾ।
ਹੂੰ।
ਫਿਰ ਆਪਾਂ ਉਹ ਚੰਗੇ ਕੰਮ ਵਾਸਤੇ ਬੱਚਾ ਮੰਗੇ ਆਪਾਂ ਦੇ ਵੀ ਦੇਈਏ। ਹੁਣ ਮੰਡੀਰਾਂ ਲਿਆ ਲਿਆ ਕੇ ਉੱਥੇ ਬਿਠਾ ਲਾਂਦਾ ਹੈਗਾ, ਕਹਿੰਦਾ ਦੇ ਦੇ ਇੰਨੇ, ਦੇ ਦੇ ਇੰਨੇ।
ਸਹੀ ਗੱਲ ਆ ਭੂਆ। ਸਹੀ ਗੱਲ ਆ ਭੂਆ।
ਕਈ ਵਾਰ ਤਾਂ ਲੜ ਲੜ ਕੇ ਲੈ ਗਿਆ ਮੈਥੋਂ, ਹਾਰ ਕੇ ਮੈਂ ਚੋਰੀਆਂ ਦੇ ਦੇਣੀ ਆ ਵੀ ਚੱਲ ਜਦੋਂ ਮੇਰੇ ਨਾਲ ਲੜਦਾ।
ਠੀਕ ਔਖਾ ਹੀ ਆ ਭੂਆ। ਚੱਲ ਤੂੰ ਟੈਨਸ਼ਨ ਨਾ ਲਿਆ ਕਰ, ਅਸੀਂ ਹੈਗੇ ਆ ਫਿਰ, ਤੈਨੂੰ ਕਿਹੜਾ ਬਗਾਨਾ ਸਾਡਾ ਘਰ ਭੂਆ।
ਮੈਂ ਆਖਿਆ ਚੱਲ ਮੈਂ ਤਾਂ ਮੇਰੇ ਭਤੀਜਿਆਂ ਕੋਲੇ ਦੋ ਦਿਨ ਲਾ ਕੇ ਆਉਣੀ ਹੈਗੀ।
ਕੋਈ ਨਾ, ਪਾਣੀ ਪੀ ਲੈ।
ਨਹੀਂ ਹੈ ਮਾੜਾ ਜੰਮੇ ਨਾ, ਕਹਿੰਦੇ ਮਾੜਾ ਆਵੇ ਨਾ।
ਬਾਹਲਾ ਮਨ ਦੁਖੀ ਹੁੰਦਾ ਭਾਬੀ, ਮੇਰੇ ਤਾਂ ਬਾਹਲਾ ਮਨ ਦੁਖੀ ਹੁੰਦਾ ਹੈਗਾ।
ਕੋਈ ਨਾ ਕੋਈ ਨਾ, ਰੋਇਆ ਨਾ ਕਰ ਤੂੰ।
ਉਹ ਬਗਾਨੀ ਧੀ ਵੀ ਕੀ ਕਰੇ ਅਗਲੀ, ਉਹ ਵੀ ਕਾਹਦੇ ਸਿਰ ਤੇ ਰਹੇ ਜੋ ਧੀ ਪੁੱਤ ਨਾ ਚੱਜ ਦਾ ਨਿਕਲੇ।
ਇਹ ਤਾਂ ਟਾਈਮ ਕੱਢਣਾ ਵੀ ਔਖਾ ਬੰਦੇ ਨੂੰ।
ਹੂੰ।
ਚੱਲ ਭੂਆ ਤੂੰ ਫਿਕਰ ਨਾ ਕਰਿਆ ਕਰ, ਅਸੀਂ ਹੈਗੇ ਆ।
ਕੋਈ ਨਾ।
ਬਾਹਲਾ ਕਰਨਗੇ ਆਪਾਂ ਦੇ ਦਾਂਗੇ, ਬਾਹਲਾ ਕਰੂਗਾ ਹੁਣ ਤੈਨੂੰ ਤਾਂ ਨਹੀਂ ਉਹ ਘਰੋਂ ਕੱਢਣਾ ਹੈਗਾ।
ਨਾ ਪੁੱਤ, ਐ ਮੈਂ ਸੋਥੋਂ ਜ਼ਮੀਨ ਵੰਡਾਉਂਦੀ ਸੋਹਣੀ ਲੱਗਦੀ ਹੈਗੀ?
ਨਹੀਂ ਭੂਆ, ਇਹ ਕਿਹੜਾ ਨਾਲ ਜਾਣਗੀਆਂ ਜਦੋਂ ਤੂੰ ਹੀ ਦੁਖੀ ਹੋਈ ਜਾਂਦੀ ਆ।
ਹਾਂ। ਨਾ ਨਾ, ਮੈਂ ਆਪਦੇ ਭਤੀਜਿਆਂ ਤੋਂ ਤਾਂ ਜ਼ਮੀਨ ਨਹੀਂ ਉਹ ਕਰਦੀ ਹੈਗੀ। ਜਿਵੇਂ ਕਰਦੇ ਫਿਰ ਕਿਹੜਾ ਉਹ ਕੋਈ ਉਹ ਕਰ ਲੂਗਾ, ਬਾਹਲਾ ਜੋੜ ਲੂਗਾ, ਆਪਦੀ ਜ਼ਮੀਨ ਨਾਲ ਤਾਂ ਜੁੜਦਾ ਨਹੀਂ ਹੈਗਾ ਉਹ ਤਾਂ ਕੁਛ।
ਅਰਸ਼ ਨੇ ਚਾਹ ਧਰਤੀ ਮਾਸੀ ਕਹਿ ਦਿੰਦੇ
ਹਾਂ ਧਰਦੀ ਹੈ ਤਾਂ।
ਅੱਛਾ ਬੁਆ।
ਸਤਿ ਸ਼੍ਰੀ ਅਕਾਲ।
ਖੜਾ ਰਿਹਾ ਸੀ ਨਾਲਾ?
ਹਾਂ ਪੁੱਤ, ਲੈ ਆਇਆ ਸੀਗਾ, ਬਹਿ ਜਾ ਪੁੱਤ।
ਅੱਛਾ ਅੱਛਾ। ਮੈਂ ਆਪਾਂ ਜਾ ਕੇ ਆਉਣਾ, ਸੰਦੀਪ ਕੋਲ ਜਾ ਕੇ ਆਉਣਾ ਸੀਗਾ, ਥੋੜਾ ਜਿਹਾ ਕੰਮ ਸੀ ਮੈਨੂੰ।
ਜਾ।
ਚੱਲ ਠੀਕ ਆ ਕਾਲੇ।
ਇਹ ਤਾਂ ਲਿਆ ਜੀ ਲੋਟ ਆਉਂਦੀ ਭੂਆ।
ਐਂ ਹੈ ਤਾਂ ਲਿਹਾਜੀ ਲੋਟ ਆਉਂਦੀਆਂ ਨੇ।
ਦੇਖ ਲੈ ਪੁੱਤ ਕਾਲੇ, ਤੈਨੂੰ ਪਤਾ ਹੀ ਹੈਗਾ, ਐਂ ਨੀ ਵੀ ਭੂਆ ਆਈ ਹੈ 2 ਮਿੰਟ ਬਹਿ ਜਾ।
ਹੂੰ ਹੂੰ।
ਮੈਨੂੰ ਲੱਗਦਾ ਉਹ ਤੇ ਮੈਨੂੰ ਇਹ ਭੋਗ ਤੇ ਵੀ ਨਹੀਂ ਦਿਖਿਆ ਹੈਗਾ।
ਮੈਂ ਤਾਂ ਗਿਆ ਨਹੀਂ।
ਗਈ ਨਹੀਂ ਹੈਗਾ ਤਾਂ।
ਅੱਛਾ, ਫਿਰ ਤਾਈਆਂ ਤਾਂ ਉਹੀ ਗੱਲ ਪੁੱਤ ਨੂੰ ਐਂ ਹੋ ਜਾਂਦਾ ਵੀ ਜੇ ਉਹ ਭਤੀਜਿਆਂ ਦਾ ਨੀ ਉਹ ਕਰਦੇ, ਲਿਆ ਜ਼ਮੀਨ ਵੰਡਾ ਕੇ ਸਰਦਨ ਐਂ ਕਹੀ ਜਾਂਦਾ ਹੈਗਾ। ਉਹਨੂੰ ਐਂ ਤਾਂ ਪਤਾ ਨਹੀਂ ਹੈਗਾ ਵੀ ਇੰਨਾ ਤਾਂ ਕਰਦੇ ਨੇ, ਭਰਜਾਈ ਇੰਨਾ ਕਰਦੀ ਹੈ, ਤੂੰ ਇੰਨਾ ਕਰਦਾ।
ਲੈ ਬਾਈ ਨੇ ਵਿਚਾਰੇ ਨੇ ਸਾਰੀ ਉਮਰ ਇੰਨਾ ਕਮਾਇਆ ਹੈ,
ਹਾਂ,
ਬਥੇਰਾ ਕਮਾਇਆ ਭਾਬੀ ਉਹਨੇ ਤਾਂ।
ਉਹੀ ਗੱਲ ਉਹ ਖਰਾਬ ਕਰੀ ਜਾਂਦਾ। ਹੁਣ ਵੀ ਘਾਟਾ ਤਾਂ ਹੁਣ ਵੀ ਨਹੀਂ ਕਰ ਸਕਦਾ ਜੇ ਸੰਭਲ ਜੇ।
ਉਹ ਤਾਂ ਤੜਕੀ ਜਾਊਗਾ, ਕਹਿ ਦੂਗਾ ਉਸ ਮੇਰੀ ਰੋਟੀ ਟੀਫਨ ਚ ਪਾ ਦੇ, ਮੈਂ ਤਾਂ ਖੇਤ ਜਾ ਕੇ ਖਾਊਂਗਾ।
ਹੈ ਫੇਰ ਫੇਰ
ਸਾਰਾ ਹੱਥ ਨੇ ਜਮਾ ਵੜਦਾ ਘਰੇ। ਉਹਨੂੰ ਕੋਈ ਆਏ ਨਹੀਂ ਵੀ ਮੇਰੇ ਪਿਓ ਦੀ ਕੋਈ ਚਾਹ ਫੜਾਇਆ ਵਾ, ਵੀ ਮੰਮੀ ਕੋਈ ਡੈਡੀ ਦੀ ਰੋਟੀ ਲੈ ਕੇ ਜਾਣੀ ਹੈ ਜਾਂ ਕੋਈ ਚਾਹ ਫੜਾਉਣੀ ਹੈ, ਬਸ ਪੈਸੇ ਤੱਕ ਧਿਆਨ ਆ ਉਹਦਾ ਤਾਂ।
ਫੇਰ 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 ਬਸ ਉਹਨੂੰ ਤਾਂ ਉਹੀ ਗੱਲ ਨਾ ਕਿ ਮਾਂ ਨਾ ਪਿਓ।
ਹਾਂ। ਜਦੋਂ ਹੁਣ ਬਸ ਉਹਨੂੰ ਆਏਗਾ ਵੀ ਹੋਰ ਪਾਸੇ ਤਾਂ ਹੈ ਨਹੀਂ, ਜੇ ਮਾਂ ਨੂੰ ਤੰਗ ਕਰੂੰ ਆਪੇ ਲਿਆ ਤੇਰੇ ਭਤੀਜਿਆਂ ਤੋਂ ਜ਼ਮੀਨ, ਲਿਆ ਤੇਰੇ ਭਤੀਜਿਆਂ ਤੋਂ ਜ਼ਮੀਨ, ਬਸ ਸਾਰਾ ਦਿਨ ਆਏਂ ਕਰੀ ਜਾਊ।
ਫੇਰ ਫੇਰ
ਮੈਂ ਕਿਹਾ ਮੈਨੂੰ ਤੇਰਾ ਕੋਈ ਉਹ ਨਹੀਂ ਹੈਗਾ, ਮੈਂ ਪਰ ਭਤੀਜਿਆਂ ਤੋਂ ਜ਼ਮੀਨ ਨਹੀਂ ਲੈ ਕੇ ਆਉਂਦੀ ਹੈਗੀ।
ਵਰਤਨ ਦੀਆਂ ਸਕੀਰੀਆਂ ਹੁੰਦੀਆਂ ਨੇ, ਪੇਕੇ ਕਢਾਈ ਹੁੰਦੇ ਨੇ, ਪੇਕਿਆਂ ਬਿਨਾਂ ਹੀ ਬੁੜੀ ਦਾ ਕੀ
ਹਾਂ।
ਹਜੇ ਮੇਰਾ ਤਾਂ ਭੂਆ ਕਰਦਾ ਮਾੜਾ ਮੋਟਾ ਮੰਨ ਲੈਂਦਾ ਗੱਲ, ਮੈਥੋਂ ਆਇਆ ਨਹੀਂ ਗਿਆ ਹੈਗਾ।
ਬਣਦਾ ਹੈ।
ਬਸ ਫਿਰ ਪੁੱਤ ਤੈਨੂੰ ਖੇਤ ਖੂਤ ਦਾ ਰਹਿੰਦਾ ਵੱਧ, ਹੁਣ ਫਿਰ ਸੁੱਖ ਤਾਂ ਵਿਹਲਾ ਹੈਗਾ, ਇਹ ਵੀ ਨੀ ਗੇੜਾ ਮਾਰਦਾ।
ਬਸ ਇਹ ਤਾਂ ਬਸ ਇਹੋ ਜਿਹਾ ਹੀ ਹੈ।
ਇਹਦੇ ਨਾਲ ਤਾਂ ਘੱਟ ਮੱਤ ਮਿਲਾਉਂਦਾ ਉਹ ਵੀ।
ਹੂੰ।
ਹੂੰ। ਅੱਜ ਬਸ ਮੈਂ ਤੇਰੇ ਫੁੱਫੜ ਦੀ ਬਣਾ ਕੇ ਰੋਟੀ, ਇੰਨਾ ਮਨ ਭਰਿਆ ਇੰਨਾ, ਪਰ ਤਾਂ ਰੋਈ। ਫਿਰ ਮੈਂ ਆਖਿਆ, ਮੈਂ ਕਿਹਾ ਮੈਂ ਤਾਂ ਜਾ ਕੇ ਆਉਣੀ ਆ।
ਨਾਲੇ ਲਿਆਉਂਦੀ ਉਹਨੂੰ ਵੀ ਮਿਲ ਜਾਂਦਾ।
ਤੇਰਾ ਬਾਈ ਖੇਤ ਗਿਆ ਹੋਇਆ ਸੀ ਭਾਬੀ, ਮੈਂ ਉਹਨੂੰ ਦੱਸ ਕੇ ਵੀ ਨਹੀਂ ਆਈ ਹੈਗੀ ਮੈਂ ਤਾਂ।
ਹੂੰ ਹੂੰ।
ਫਿਰ ਉਹ ਤਾਂ ਆਪ ਸੋਚ ਕਰੂਗਾ ਆ ਕੇ।
ਮਗਰੋਂ ਫਿਕਰ ਕਰੂਗਾ।
ਹੂੰ।
ਚੱਲ ਭੂਆ ਤੂੰ ਚਾਹ ਪਾਣੀ ਪੀ, ਰੋਟੀ ਰੋਕ ਕਰਨਾ ਕਰ।
ਦੇਖਦੀ ਆ ਚੰਗਾ, ਚਾਹ ਤਾਂ ਧਰਤੀ ਹੋਈ ਰੱਖ ਨਾ, ਚਾਹ ਪੀ ਲੋ।
ਕੋਈ ਨਾ ਕੋਈ
ਕੋਈ ਨੀ ਭੂਆ, ਤੂੰ ਚਾਹ ਪਾਣੀ ਪੀ, ਰੋਟੀ ਟੁੱਕ ਖਾ। ਉਧਰ ਆਪਣੇ ਕਮਰੇ 'ਚ ਆਇਆ, ਉੱਥੇ ਬਹਿਨੇ ਆਪਾਂ, ਉੱਥੇ ਹੀ ਪੀ ਲਾਂਗੇ ਚਾਹ।
ਕੋਈ ਚੱਲ ਚੱਲ।
ਉੱਥੇ ਹੀ ਲਿਆ ਬਸ।
ਉੱਠੋ ਉਰੇ ਆ ਪੁੱਤ।
ਹਾਂ ਮੰਮੀ।
ਤੂੰ ਵੀ ਤੇਰੀ ਭੂਆ ਕੋਲੇ ਬਹਿ ਜਾ ਕਰ, ਕਾਲਾ ਦੁੱਖ ਸੁੱਖ ਕਰਦਾ ਹੈ, ਤੂੰ ਵੀ ਪੁੱਛ ਲਿਆ ਕਰ ਕੁਛ ਮਾੜਾ ਮੋਟਾ।
ਕਿਵੇਂ ਭੂਆ ਕਿੱਥੇ ਹੈਗੀ ਹੁਣ?
ਭੂਆ ਤੇਰੀ ਕਾਲੇ ਕੋਲੇ ਬੈਠੀ ਹੈ ਇੱਧਰ।
ਤੈਨੂੰ ਕਿਹਾ ਤਾਂ ਸੀ ਗਲੇ ਵੱਧ ਕਰਦੀ ਹੈ ਜੀ ਉਹ, ਕਾਲੇ ਕੋਲ ਬੈਠੀ ਹੈ ਨਾ ਉਹ।
ਓਹੋ, ਮੈਂ ਤਾਂ ਹੁਣ ਬਥੇਰਾ ਕਰਦੀ ਆ ਪੁੱਤ, ਹੁਣ ਜੇ ਤੂੰ ਮਾੜਾ ਮੋਟਾ, ਤੂੰ ਤਾਂ ਸਸਰੀ ਕਰਕੇ ਲੰਘ ਗਿਆ ਸਿੱਧਾ। ਮਾੜਾ ਮੋਟਾ ਤਾਂ ਦੁੱਖ ਸੁੱਖ ਸੁਣਿਆ ਕਰ ਤੇਰੀ ਭੂਆ ਦਾ। ਉਹਦਾ ਮੁੰਡਾ ਗਾਹਾਂ ਦਬਾਅ ਪਾਈ ਜਾਂਦਾ ਹੈ। ਕੀ ਪਤਾ ਅੱਜ ਕੱਲ ਕੋਈ ਟਾਈਮ ਕਿਹਾ ਜਾ ਜੇ ਭਾਈ, ਕੀ ਪਤਾ ਹੁੰਦਾ ਕਲਯੁੱਗ ਦਾ ਟਾਈਮ ਅੱਜ ਕੱਲ। ਹੂੰ।
ਟਾਈਮ ਦਾ ਕਿਵੇਂ, ਟਾਈਮ ਦਾ ਕੀ ਪਤਾ ਹੁੰਦਾ।
ਕੀ ਪਤਾ ਹੁੰਦਾ ਹੈਗਾ ਕਦੋਂ ਬਦਲ ਜੇ। ਪੁੱਤ ਕਾਲਾ ਊਂ ਤਾਂ ਬਥੇਰਾ ਚੰਗਾ ਹੈਗਾ, ਮੈਂ ਨਹੀਂ ਕਹਿੰਦੀ ਮਾੜਾ ਹੈਗਾ, ਪਰ ਹਿੱਸਾ ਇਹਦੇ ਵਾਲਾ ਤੇਰੇ ਵਾਲਾ ਹਿੱਸਾ ਜੇ ਕਾਲੇ ਦੇ ਨਾਲ ਵਗ ਫਿਰ ਕੀ ਕਰੇਗਾ ਤੂੰ?
ਉਹ ਐਂ ਗਲਾ ਮਾੜਾ ਨਹੀਂ ਹੈਗਾ, ਥੋੜੀ ਨਾਲ ਲਵਾਊਗਾ ਉਹ।
ਲੈ ਜੇ ਤੂੰ ਲਵੀ ਨਹੀਂ ਬਹਿੰਦਾ ਪੁੱਤ ਤੇਰੀ ਭੂਆ ਦੇ ਕੋਈ, ਤੂੰ ਦੁੱਖ ਸੁੱਖ ਤਾਂ ਸੁਣ ਉਹਦਾ।
ਚਲ ਮੈਂ ਜਾਨਾ ਦੇਖਦਾ ਜੀ।
ਜਾ ਤੇਰੀ ਭੂਆ ਕੋਲੇ ਤੂੰ।
ਭੂਆ, ਮੈਂ ਤੁਹਾਨੂੰ ਐਂ ਕਹਿੰਦਾ ਸੀ, ਜਿਹੜੇ ਹਿਸਾਬ ਨਾਲ ਤੁਹਾਡੇ ਘਰ ਦੇ ਹਾਲਾਤ ਆ ਨਾ ਬਾਈ ਨੇ ਕਰ ਰੱਖੇ ਨੇ, ਮੈਨੂੰ ਨੀ ਲੱਗਦਾ ਤੇਰਾ ਉੱਥੇ ਟਾਈਮ ਪਾਸ ਹੋਊਗਾ।
ਹਾਂ ਪੁੱਤ। ਹਾਂ।
ਮੈਂ ਤਾਂ ਐਂ ਕਹਿੰਦਾ ਸੀ ਭੂਆ ਵੀ ਤੂੰ ਆਪਦੀ ਮੇਰ ਰੱਖ, ਨਾਲੇ ਜਿਹੜਾ ਤੇਰੇ ਉਹ ਆ ਨਾ ਬਾਣ, ਉਹ ਤਾਂ ਡਾਕਰ ਆ ਵਧੀਆ ਮੁਲਕ ਵਾਲਾ, ਦੂਜੇ ਆ ਟਿੱਬੇ ਜਿਹੇ। ਤੂੰ ਆਪਦੀ ਮੇਰ ਕਰ ਲੈ।
ਭਾਂਦੀ ਪੁੱਤ ਡਾਕਰ ਹੈ, ਭਾਂਦੀ ਜ਼ਮੀਨ ਵਧੀਆ ਹੈ। ਮੈਂ ਜ਼ਮੀਨ ਤੇ ਨਹੀਂ ਉਹ ਕਰਦੀ ਹੈਗੀ, ਤੁਹਾਡੇ ਦੋਏ ਭਾਈਆਂ 'ਚ ਫਰਕ ਨਹੀਂ ਪਾਉਣਾ ਚਾਹੁੰਦੀ ਮੈਂ।
ਨਹੀਂ ਭੂਆ, ਐਂ ਤਾਂ ਪਤਾ ਸਾਨੂੰ ਤੇਰਾ, ਮੈਨੂੰ ਤਾਂ ਪਹਿਲੇ ਤੈਨੂੰ ਪਤਾ ਹਜੇ ਸੁੱਖ ਨੂੰ ਮਾੜਾ ਜਿਹਾ ਵਹਿਮ ਰਹਿੰਦਾ ਦੇਖ।
ਨਾ ਪੁੱਤ, ਮੈਂ ਜੇ ਉਰੋਂ ਜ਼ਮੀਨ ਲੈ ਗਈ ਫਿਰ ਐਂ ਥੋੜ੍ਹੀ ਉਹ ਹੋਊਗਾ ਮੇਰਾ। ਦੋਏ ਭਰਾਵਾਂ ਦੀ ਜ਼ਮੀਨ ਹੈ, ਤੁਹਾਡੇ ਦੋਵਾਂ ਦੇ ਭਰਾਵਾਂ ਦੇ ਨਾਂ ਲਵਾਉਂਗੀ, ਠੀਕ ਹੈ? ਜਿਵੇਂ ਹਿੱਸਾ ਹੋਊਗਾ, ਤੇਰੇ ਪਿਓ ਦਾ ਹਿੱਸਾ ਦੇਖ ਤੈਨੂੰ ਮਿਲਦਾ, ਉਹਦੇ ਪਿਓ ਦਾ ਹਿੱਸਾ ਉਹਨੂੰ ਮਿਲੂਗਾ। ਮੈਂ ਜ਼ਮੀਨ ਨਹੀਂ ਲੈ ਕੇ ਜਾਂਦੀ ਪੁੱਤ, ਤੈਨੂੰ ਪਤਾ ਹੀ ਹੈਗਾ ਜੇ ਜ਼ਮੀਨ ਲੈ ਗਈ ਉਰੇ ਗਾਹਾਂ ਕਿਹੜਾ ਮੇਰਾ ਪੁੱਤ ਬਾਹਲਾ ਚੱਜਦਾ ਹੈਗਾ।
ਠੀਕ ਆ ਭੂਆ। ਨਹੀਂ ਭੂਆ, ਮੇਰੀ ਗੱਲ ਸੁਣ, ਮੈਂ ਤੈਨੂੰ ਜ਼ਮੀਨ ਦੀ ਗੱਲ ਨਹੀਂ ਕਰਦਾ, ਭਾਵੇਂ ਸਾਨੂੰ ਦੇ ਕੇ ਜਾਏਂਗੀ, ਵੀ ਜਿਹੜਾ ਤੂੰ 4 ਦਿਨ ਆਉਣੀ ਆ ਤੇਰਾ ਟਾਈਮ ਪਾਸ ਤਾਂ ਵਧੀਆ ਹੋ ਜਾ ਕਰੂਗਾ ਨਾ।
ਨਾ ਪੁੱਤ, ਊਂ ਕਿਹੜਾ ਮੇਰਾ ਟਾਈਮ ਪਾਸ ਹੁੰਦਾ ਨਹੀਂ, ਮੈਨੂੰ ਪੂਰਾ ਵਧੀਆ ਤੁਸੀਂ ਦੇਖ ਵਧੀਆ ਪਿਆਰ ਕਰਦੇ ਹੋਗੇ, ਵਧੀਆ ਤੇਰੀ ਮਾਸੀ ਉਹ ਵਧੀਆ ਕਰਦੀ ਹੈਗੀ। ਹੁਣ ਬੁੜਾ ਮਰਿਆ ਸੀ ਤਾਂ ਤੁਸੀਂ ਵਧੀਆ ਮੇਰਾ ਮੂੰਹ ਸਿਰ ਕਰਕੇ ਆਏ ਨਾ, ਮੈਨੂੰ ਉਹ 'ਚ ਸਰੀਕੇ 'ਚ ਨੱਕ ਤਾਂ ਨਹੀਂ ਨੀਵਾਂ ਹੋਣ ਦਿੱਤਾ ਤੁਸੀਂ ਮੇਰਾ।
ਨਹੀਂ ਸਹੀ ਗੱਲ ਆ ਭੂਆ, ਉਹਦਾ ਸੁੱਖ ਦਾ ਇਕੱਲਾ ਡਰ ਆ ਮੈਨੂੰ, ਹੋਰ ਤਾਂ ਕਿਸੇ ਦਾ ਨਹੀਂ ਹੈਗਾ। ਦੇਖ ਮੈਂ ਤਾਂ ਕਰਦਾ ਵਧੀਆ ਨਾ, ਮਾਸੀ ਵੀ ਕਰਦੀ ਆ, ਸੁੱਖ ਹੀ ਮਾੜਾ ਜਿਹਾ ਫਰਕ ਰੱਖਦਾ ਗਾ।
ਉਹ ਬਸ ਉਹਦੀ ਪੁੱਤ ਮਸ਼ਹੂਰ ਮੱਤ ਹੈਗੀ, ਤੈਨੂੰ ਪਤਾ ਤਾਂ ਹੈਗਾ ਗਾ ਉਹੀ ਗੱਲ। ਹੁਣ ਤੂੰ ਸਿਆਣਾ ਦੇਖ, ਫਿਰ ਵੀ ਤੂੰ ਵੱਡਾ ਹੈਗਾ, ਤਾਂ ਵੀ ਫਿਰ ਉਹਦਾ ਵਿਆਹ ਤਾਂਹੀਓ ਫਿਰ ਭਾਬੀ ਨੇ ਪਹਿਲਾਂ ਹੀ ਕਰਤਾ, ਚੱਲ ਕਹਿੰਦੀ ਫਿਰਦਾ ਰਹਿੰਦਾ ਬਾਹਰੇ ਮੁੰਡਿਆਂ ਨਾਲ, ਚੱਲ ਉਹਦਾ ਵਿਆਹ ਕਰ ਦੇਣਾ।
ਹੂੰ।
ਤੂੰ ਸਿਆਣਾ ਤਾਂ ਕਰਕੇ ਤੇਰਾ ਹਜੇ ਕੀਤਾ ਨਹੀਂ ਰਿਸ਼ਤਾ, ਤੇਰਾ ਕਰਾਂਗੇ ਪੁੱਤ। ਮੈਂ ਜ਼ਮੀਨ ਨਹੀਂ, ਜਿਹੜੀ ਮੇਰੀ ਜ਼ਮੀਨ ਹੈ ਤੁਹਾਡੇ ਦੋ ਭਰਾਵਾਂ ਦੇ ਨਾਲ ਲਵਾਉਂ, ਠੀਕ ਹੈ?
ਨਹੀਂ ਜ਼ਮੀਨ ਦਾ ਤਾਂ ਕੋਈ ਲੋੜ ਉਹ ਹੀ ਨਹੀਂ ਭੂਆ, ਚੱਕਰ ਹੀ ਨਹੀਂ ਆਪਾਂ ਨੂੰ। ਆਪਾਂ ਨੂੰ ਤਾਂ ਤੂੰ ਚਾਹੀਦੀ ਜ਼ਮੀਨ ਨਾਲੋਂ ਤੂੰ ਉਹ ਆ ਦੱਸ, ਤੇਰੇ ਨਾਲ ਜ਼ਮੀਨ ਤਾਂ ਨਹੀਂ ਚੰਗੀ ਹੈਗੀ ਸਾਨੂੰ। ਸਾਡੇ ਮਨ 'ਚ ਜ਼ਮੀਨ ਜਮੂਨ ਦਾ ਕੋਈ ਨਹੀਂ ਹੈਗਾ, ਸਾਨੂੰ ਤਾਂ ਐਂ ਸਾਡੀ ਭੂਆ ਸੌਖੀ ਰਹੇ।
ਮੰਮੀ, ਕੰਮ ਤਾਂ ਵੀ ਹੋ ਗਿਆ, ਤੂੰ ਕਹਿੰਦੀ ਸੀਗੀ।
ਹਾਂ ਪੁੱਤ। ਤੂੰ ਕਿਹੜਾ ਪੁੱਤ ਕਿਸੇ ਦੀ ਮੰਨਦਾ ਸੀਗਾ?
ਜ਼ਮੀਨ ਦੀ ਗੱਲ ਕਰੀ ਜਾਂਦੀਆਂ ਨਹੀਂ ਇਹ।
ਫੇਰ?
ਤੇ ਕਾਲਾ ਕਰੀ ਜਾਂਦਾ ਗਾ, ਕਹਿੰਦਾ ਉਹਦਾ ਡਾਕਟਰ ਵਾਹਣਾ ਤੇ ਸਾਡੇ ਦਾ ਟਿੱਬਿਆ ਵਾਹਣਾ ਰਹਿ ਗਿਆ।
ਫਿਰ ਤੂੰ ਕਿਹੜਾ ਆਖੇ ਲੱਗ ਜਾਈ? ਤੂੰ ਤਾਂ ਜ਼ਮੀਨ ਉਹਦੇ ਕੋਲ ਖੜਦਾ ਰਹਿੰਦਾ, ਤੂੰ ਤਾਂ ਬਸ ਭੱਜ ਜਾਣਾ, ਇੱਧਰ ਲੰਘ ਗਿਆ, ਇੱਧਰ ਲੰਘ ਗਿਆ।
ਮੈਨੂੰ ਤਾਂ ਲੱਗਦਾ ਕੰਮ ਤਾਂ ਹੋ ਗਿਆ ਜਿਹੜਾ ਹੋਣਾ ਸੀਗਾ।
ਚੱਲ ਭਾਈ ਕੋਈ ਨਾ, ਜਿਹੜਾ ਕੰਮ ਹੋਊਗਾ ਹੋਊਗਾ, ਤੂੰ ਰੋਟੀ ਖਵਾ ਤੇਰੀ ਭੂਆ ਨੂੰ।
ਪਰ ਇੱਕ ਗੱਲ ਸਮਝ ਨਹੀਂ ਆਈ ਮੈਨੂੰ, ਪੂਰੀ ਗੱਲ ਨਹੀਂ ਪਤਾ ਲੱਗੀ ਮੈਨੂੰ ਵੀ ਕਾਲੇ ਨੂੰ ਬਾਹਣ ਦੇਣ ਦੀ ਗੱਲ ਚੱਲ ਰਹੀ ਹੈ ਕਿ ਵੀ ਮੁੰਡੇ ਨੇ ਗਿਆ ਬਾਹਣ ਲੈ ਕੇ ਉਹਦੀ ਕੰਮ ਚੱਲ ਰਿਹਾ ਹੈਗਾ।
ਕੀ ਪਤਾ ਪੁੱਤ ਮੁੰਡਾ ਹੀ ਕਹਿੰਦਾ ਹੋਵੇ, ਤੇਰੇ ਊਂ ਚਿੱਤ ਚ ਵਹਿਮ ਹੋ ਗਿਆ ਹੋਵੇ ਕੋਈ।
ਚੱਲ ਦੇਖਦੇ ਆ।
ਚੱਲ ਕੋਈ ਨਾ ਤੇਰੀ ਭੂਆ ਨੂੰ ਰੋਟੀ, ਚੱਲ ਕੋਈ ਨਾ, ਫਿਰ ਰੋਟੀ ਖਵਾਈਏ ਤੇਰੀ ਭੂਆ ਨੂੰ।
ਮੈਂ ਤਾਂ ਗੱਲ ਆਪਣੇ ਸੁਣ ਕੇ ਆਇਆ ਗੱਲ ਤਾਂ। ਠੀਕ ਹੈ, ਚੱਲ ਮੈਂ ਕਹਿਣਾ ਗਾ।
ਹਾਂ, ਰੋਟੀ ਖਵਾ ਦਿੰਦੇ ਆ।
ਆਈ ਭੂਆ ਬਾਹਰ ਬਈ।
ਆ ਗਏ ਭੂਆ ਤੁਸੀਂ? ਸੋਨੂੰ ਹੀ ਬਣਾਉਣੇ ਆਂਦਾ ਸੀਗਾ। ਬਈ ਭੂਆ ਰੋਟੀ ਲਿਆਉਣਾ ਗਾ ਮੈਂ, ਰੋਟੀ ਖਾ ਲਓ।
ਬਾਈ ਭੂਆ ਤੂੰ ਖਾ ਲਾ ਪਹਿਲਾਂ ਰੋਟੀ।
ਮੈਂ ਕਾਲੇ
ਬਹਿ ਜਾ।
ਕੋਈ ਨਹੀਂ, ਮੈਂ ਫੇਰ ਖਾ ਲਊ ਭੂਆ, ਤੁਸੀਂ ਖਾ ਲਓ ਪਹਿਲਾਂ। ਲਿਆ ਸੁੱਖ।
ਲੈ ਭੂਆ, ਕਾਲੇ ਤੈਨੂੰ ਲੈ ਰੋਟੀ
ਨਾ, ਫੇਰ ਖਾ ਲਊ ਠਹਿਰ ਕੇ, ਭੂਆ ਨੂੰ ਖਾ ਲੈਣ ਦੇ।
ਦੇ ਲਾ ਉਹਨੂੰ, ਤੇਰੀ ਗੱਲ ਸਹੀ ਆ। ਕਾਲੇ ਦਾ ਇੱਕ ਮਿੰਟ ਵੀ ਨਹੀਂ ਭੂਆ ਕੋਲੋਂ ਪਰਾਂ ਹੁੰਦਾ ਹੈਗਾ।
ਤੈਨੂੰ ਕਹਿੰਦੀ ਹੁੰਦੀ ਸੀ ਪੁੱਤ ਮੈਂ, ਤੂੰ ਤਾਂ ਨਵੀਂ ਲੱਗਦਾ ਸੀ ਜਿਵੇਂ ਭੂਆ ਦੇ, ਹੁਣ ਤਾਂ ਤੈਨੂੰ ਉਹ ਹੋ ਗਿਆ।
ਚੱਲ ਕੋਈ ਨਾ, ਚੱਲ ਭੂਆ ਰੋਟੀ ਧਰਾਈ ਚੰਗਾ ਤੂੰ, ਮੈਨੂੰ ਪਤਾ ਲੱਗ ਗਿਆ ਮੈਨੂੰ।
ਚੱਲ ਠੀਕ ਹੈ, ਕੋਈ ਨਾ, ਕੋਈ ਨਾ।
ਚੱਲ ਕੋਈ ਨਾ, ਦੇਖਦੇ ਆ ਕੀ ਬਣਦਾ।
ਆ ਪਿਆ ਉਹ ਮੁੰਡਿਆ। ਹੈਲੋ,
ਹਾਂ।
ਉਹ ਸਿਲੰਡਰ ਕਿਹਨੂੰ ਦੇ ਕੇ ਆਇਆ?
ਮੈਂ ਨਹੀਂ
ਕੋਈ ਸੁਰਤ ਨਹੀਂ ਹੈਗੀ। ਨਾ ਤੇਰੀ ਬੇਬੇ ਕਿੱਥੇ ਹੈਗੀ?
ਮੈਨੂੰ ਨਹੀਂ ਪਤਾ।
ਬਸ ਖਾਣ ਦਾ ਪਤਾ ਕੱਲਾ ਜਾਂ ਪੀਣ ਦਾ ਪਤਾ ਹੈ?
ਵਾਇਆ ਵਾਇਆ
ਤੇ ਰੱਬ ਨੇ ਇਹ ਗੰਦੀ ਲਾਜ ਤੋਂ ਬਿਨਾਂ ਤਾਂ ਊਂ ਚੰਗੇ ਸੀ।
ਵਾਇਆ।
ਗੁਰਮੀਤ, ਗੁਰਮੀਤ ਇੱਧਰ ਵਗ ਗਈ ਹੈ। ਕਿੱਥੇ ਸਾਨੂੰ ਲੈ ਕੇ ਹੁਣ ਕੀ ਹੈ। ਹੈਲੋ, ਕਿੱਥੇ ਚੱਲ ਗਈ ਤੂੰ? ਤੂੰ ਦੱਸ ਤਾਂ ਜਾਂਦੀ ਨਾ ਮੈਨੂੰ। ਅੱਛਾ, ਪੈਸੇ ਮੰਗਦਾ ਸੀ? ਕੀ ਕਹਿੰਦਾ? ਜ਼ਮੀਨ ਲੈ ਕੇ ਆ। ਚੱਲ ਕੋਈ ਨਾ, ਤੂੰ ਰਹਿ ਇੱਥੇ 5-7 ਦਿਨ, ਆਪੇ ਜਦੋਂ ਭੁੱਖਾ ਮਰੂਗਾ ਨਾ ਇਹ, ਤੈਨੂੰ ਫੇਰ ਪਤਾ ਲੱਗੂਗਾ। ਮੈਂ ਵੀ ਦੇਖਦਾ, ਮੈਂ ਵੀ ਕਿਤੇ ਰੋਟੀ ਗੁਰਦੁਆਰੇ ਜਾਂ ਕਿਤੇ ਹੋਰ ਖਾ ਲਿਆ ਕਰੂੰਗਾ। ਇਹਨੂੰ ਰਹਿਣ ਦੇ ਇਕੱਲੇ ਨੂੰ, ਜਦੋਂ ਜਮਾਂ ਥੱਕ ਗਿਆ ਨਾ ਵੇਚ ਵੱਟ ਕੇ ਸਾਰਾ ਕੁਛ, ਆਪੇ ਇਹਨੂੰ ਸੁਰਤ ਟਿਕਾਣੇ ਆ ਜਾਊਗੀ ਇਹਦੀ। ਨਾ ਨਾ, ਰਹਿਣ ਦੇ ਇਹਨੂੰ ਇਕੱਲੇ ਨੂੰ, ਰਹਿਣ ਦੇ ਘਰੇ। ਚੱਲ ਕੋਈ ਨੀ, ਤੂੰ ਆਰਾਮ ਕਰ 5-7 ਦਿਨ, ਜਿੰਨਾ ਚਿਰ ਮੈਂ ਉਹਨੂੰ ਨਹੀਂ ਕਹਿੰਦਾ ਤੈਨੂੰ ਲੋੜ ਨਹੀਂ ਆਉਣ ਦੀ। ਚੱਲ ਚੰਗਾ।
ਲੋੜ ਹੀ ਨਹੀਂ, ਬਸ ਮੈਂ ਵੀ ਤਾਂ ਬਾਹਰ ਹੀ ਖਾ ਲਿਆ ਕਰਾਂਗੇ ਕਿਤੇ। ਤੇ ਗੰਦੀ ਲਾਤ ਨੇ ਦੁਖੀ ਕਰ ਲਿਆ।
ਮਿਹਣੇ ਖਾਈ ਜਾਂਦੇ ਹਾਂ, ਆਪਦੀ ਗਲਤੀ ਆਪ ਨਹੀਂ ਉਹ ਕਰਦੇ, ਸੁਧਾਰਦੇ ਨਹੀਂ ਆਪਦੀ ਆਦਤ ਦਾ। ਰੋਟੀ ਵੀ ਭੁੱਖੇ ਮਰੀ ਜਾਂਦੇ ਹਾਂ, ਰੋਟੀ ਨਹੀਂ ਹੈਗੀ। ਬਾਪੂ ਨੂੰ ਪੁੱਛਦੇ ਹਾਂ। ਕਿਵੇਂ ਆ ਬਾਪੂ, ਠੀਕ ਆ?
ਹਾਂ, ਠੀਕ ਹੈ ਹੁਣ ਤਾਂ।
ਦਵਾਈ ਦਵੂਈ ਲੈ ਲਈ ਸੀ ਤੈਂ?
ਮੈਨੂੰ ਮੇਰੀ ਦਵਾਈ ਦਾ ਜੇ ਤੈਨੂੰ ਇੰਨਾ ਫਿਕਰ ਹੋਵੇ, ਤੂੰ ਆ ਕਾਹਨੂੰ ਆ ਜਿਹੜੀਆਂ ਗੰਦੀਆਂ ਆਦਤਾਂ ਤੇ ਪਾਈਆਂ ਨੇ?
ਬਾਪੂ ਮੇਰਾ ਢਿੱਡ ਦੁਖੀ ਜਾਂਦਾ, ਰੋਟੀ ਦੀ ਬਹੁਤ ਭੁੱਖ ਲੱਗ ਰਹੀ ਆ, ਰੋਟੀ ਨਹੀਂ ਮਿਲੀ, ਕੁਛ ਵੀ ਨਹੀਂ ਹੈਗਾ ਖਾਣ ਨੂੰ ਘਰੇ।
ਇਹਦਾ ਪੁੱਤ ਤੂੰ ਉਦੋਂ ਸੋਚਣਾ ਸੀ, ਤੈਨੂੰ ਪਤਾ ਤੇਰੇ ਜਵਾਕ ਛੱਡ ਕੇ ਵਗ ਗਏ ਤਾਂ ਵੀ ਤੂੰ ਸਿਆਣਾ ਨਹੀਂ ਹੋਇਆ, ਫਿਰ ਤੇਰੀ ਬੇਬੇ ਛੱਡ ਕੇ ਵਗ ਗਈ, ਤੂੰ ਫੇਰ ਵੀ ਸਿਆਣਾ ਨਹੀਂ ਹੋਇਆ।
ਬਾਪੂ ਮੈਨੂੰ ਹੁਣ ਅਹਿਸਾਸ ਹੋ ਗਿਆ।
ਐਂ ਤੈਨੂੰ ਮੈਂ ਛੱਡ ਕੇ ਵਗ ਜੂੰਗਾ, ਫਿਰ ਤੂੰ ਇਕੱਲਾ ਹੀ ਰਹਿ ਜਾਏਗਾ।
ਬਾਪੂ ਐਂ ਨਾ ਕਰੋ ਮੇਰੇ ਨਾਲ, ਮੇਰੇ ਤੋਂ ਗਲਤੀ ਹੋਈ ਹੈ ਜਿਹੜੀ ਮੈਂ ਗਲਤੀ ਮੰਨਦਾ ਗਾ। ਮੈਨੂੰ ਅੱਜ ਨਾ ਲੱਖੇ ਪੰਡਤ ਨੇ ਦੱਸਿਆ ਸੀ, ਕਹਿੰਦਾ ਵੀ ਐਂ ਕਰਕੇ ਨਾਲ ਦੇ ਪਿੰਡ ਕਹਿੰਦਾ ਆਪਣੇ ਚਿੱਟੇ ਦੀ ਬਾਹਲੀ ਡੋਜ਼ ਲਾ ਗਿਆ, ਕਹਿੰਦਾ ਮੁੰਡਾ ਮਰ ਗਿਆ ਕਹਿੰਦਾ। ਤੇ ਨਾਲੇ ਮੈਨੂੰ ਘੀਲੇ ਕਾ ਕਾਲਾ ਕਹਿੰਦਾ ਸਾਡੀ ਬੀਹੀ ਚ ਨਾ ਕਹਿੰਦਾ ਆਇਆ ਕਰ, ਕਹਿੰਦਾ ਸਾਡੇ ਜਵਾਕਾਂ ਨੂੰ ਵੀ ਤੂੰ ਖਰਾਬ ਕਰ ਦੇਂਗਾ, ਕਹਿੰਦਾ ਤੂੰ ਤਾਂ ਨਸ਼ੇ ਵਾਲੇ ਕਰ ਦਾਂਗਾ।
ਉਹ ਤੇਰੇ
ਬਾਪੂ ਮੇਰੇ ਦਿਲ ਤੇ ਲੱਗ ਗਈ ਗੱਲ, ਹੁਣ ਮੈਂ ਅੱਜ ਤੋਂ ਬਾਅਦ ਕਦੇ ਵੀ ਨਸ਼ਾ ਨਹੀਂ ਕਰਦਾ ਹੈਗਾ।
ਇਹਦਾ ਅੰਤ ਇੱਕ ਦਿਨ ਮੌਤ ਹੀ ਹੈ।
ਨਾ ਬਾਪੂ ਮੈਂ ਨਸ਼ਾ ਨਹੀਂ ਕਰਦਾ ਕਦੇ ਵੀ, ਮੇਰੇ ਤੋਂ ਜੋ ਗਲਤੀ ਹੋ ਗਈ ਮੈਨੂੰ ਮਾਫ ਕਰ ਦਿਓ। ਮੇਰੇ ਤੋਂ ਸਾਰੇ ਨਾ ਮੁੱਖ ਮੋੜ ਗਏ, ਮੈਨੂੰ ਦੇਖ ਕੇ ਰਾਜੀ ਨਹੀਂ ਹੈਗਾ ਕੋਈ ਪਿੰਡ ਦੇ ਵਿੱਚ ਲੰਘਿਆ ਜਾਂਦਾ ਜਦੋਂ ਮੈਂ।
ਪੁੱਤ ਜਦੋਂ ਤੇਰਾ ਪਰਿਵਾਰ ਹੀ ਇੰਨਾ ਵਧੀਆ ਪਰਿਵਾਰ ਤੈਨੂੰ ਛੱਡ ਕੇ ਵਗ ਗਿਆ, ਤੂੰ ਫੇਰ ਵੀ ਨਹੀਂ ਸੁਧਰਿਆ, ਫਿਰ ਤੇਰੀ ਮਾਂ ਵਗ ਗਈ, ਫੇਰ ਵੀ ਹਜੇ ਤੇਰੇ
ਬਾਪੂ ਹੁਣ ਆ ਜਾਣਗੇ ਸਾਰੇ, ਹੁਣ ਤਾਂ ਮੈਂ ਛੱਡਤਾ ਸਾਰਾ ਕੁਛ।
ਸਾਰੇ ਆ ਜਾਣਗੇ ਪੁੱਤ, ਪਰ ਇਹ ਹੈ ਵੀ ਤੈਨੂੰ ਆਪ ਨੂੰ ਜਾਣਾ ਪਊਗਾ ਉੱਥੇ।
ਹੁਣ ਮੈਨੂੰ ਭੁੱਖ ਲੱਗ ਰਹੀ ਆ,
ਕੋਈ ਨਹੀਂ ਪੁੱਤ, ਜੇ ਤੂੰ ਕਹਿਣਾ ਮੈਂ
ਮੇਰੇ ਲੱਤਾਂ ਬਾਹਾਂ ਵੀ ਬਾਹਲੀਆਂ ਦੁਖੀ ਜਾਂਦੀਆਂ ਨੇ।
ਤੈਨੂੰ ਪੁੱਤ ਮੈਂ ਦਵਾਈ ਦਵਾ ਦੂੰਗਾ, ਪਰ ਇਹ ਹੈ ਵੀ ਤੂੰ ਮੁੜ ਕੇ ਇਹੋ ਜਿਹਾ ਕੰਮ ਨਾ ਕਦੇ ਕਰੀ। ਵਧੀਆ ਵਧੀਆ ਡਾਕਟਰ ਕੋਲ ਤੈਨੂੰ ਲੈ ਜਾਊਂਗਾ ਜਿਹੜਾ ਤੈਨੂੰ ਵਧੀਆ ਦਵਾਈ ਦੇ ਦੇ। ਜੇ ਤੇਰਾ ਮਨ ਹੈ, ਜਿੰਨਾ ਚਿਰ ਆਪਣਾ ਤੇਰਾ ਮਨ ਨਹੀਂ ਬਣਦਾ, ਚਾਹੇ ਤੈਨੂੰ ਲੱਖ ਦਵਾਈਆਂ ਦਵਾ ਲੈ ਤੈਨੂੰ।
ਨਾ ਮੇਰਾ ਮਨ ਬਣ ਗਿਆ ਬਾਪੂ ਹੁਣ। ਬੇਬੇ ਨੂੰ ਕਦੋਂ ਲਿਆਉਣਾ?
ਕੋਈ ਗੱਲ ਨਹੀਂ, ਮੈਂ ਚਲਾ ਜਾਂਦਾ, ਮੈਂ ਹੁਣੀ ਵਗ ਜਾਂਦਾ ਤੇਰੀ ਬੇਬੇ ਨੂੰ ਲੈਣ।
ਲਿਆ ਬਾਪੂ ਬੇਬੇ ਨੂੰ, ਮੈਂ ਤਾਂ ਮਰ ਜੂੰਗਾ, ਭੁੱਖੇ ਹੀ ਮਰ ਜੂੰਗਾ, ਬਾਹਲਾ ਬੁਰਾ ਹਾਲ ਹੋ ਰਿਹਾ ਮੇਰਾ।
ਤੂੰ ਤਾਂ ਖੁਸ਼ ਹੋ ਜਾਊਗੀ। ਕੋਈ ਗੱਲ ਨਹੀਂ ਪੁੱਤ, ਜੇ ਤੂੰ ਇੰਨੀ ਸਿਆਣਾ ਹੋ ਗਿਆ ਤਾਂ ਆਪਣਾ ਸਾਰਾ ਕੁਛ ਆਪਣਾ।
ਨਾ ਬਾਪੂ ਮੈਂ ਦੇਖੀ ਤੇਰੇ ਪੈਰੀਂ ਹੱਥ ਲਾ ਦਿੰਦਾ, ਮੇਰੇ ਤੋਂ ਗਲਤੀ ਹੋ ਗਈ, ਉਸ ਤੋਂ ਬਾਅਦ ਮੈਂ ਕਦੇ ਵੀ ਨਹੀਂ ਇਹੋ ਜਿਹਾ ਕੁਛ ਕਰਦਾ ਹੈਗਾ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਨਹੀਂ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਨਾ ਤੇਰੇ।
ਮੈਂ ਚੰਗੇ ਚੰਗੇ ਕੰਮ ਕਰਨ ਵਾਸਤੇ ਤਾਂ ਪੈਸੇ ਦੇ ਦਿਆ ਕਰੋਗੇ, ਨਸ਼ਾ ਨਹੀਂ ਕਰਦਾ ਕਦੇ ਵੀ ਮੈਂ।
ਨਾ ਨਾ ਪੁੱਤ, ਕੋਈ ਤੇਰਾ ਹੀ ਹੈ ਸਾਰਾ ਕੁਛ, ਅਸੀਂ ਕੀ ਨਾਲ ਲੈ ਕੇ ਜਾਣਾ?
ਠੀਕ ਆ ਬਾਪੂ।
ਅਸੀਂ ਤਾਂ ਪਤਾ ਨਹੀਂ ਕਿੰਨਾ ਕੁ ਚਿਰ ਹੈ, ਤੈਨੂੰ ਪਤਾ ਮੈਂ ਤਾਂ ਬਿਮਾਰ ਰਹਿਣਾ।
ਬੇਬੇ ਦੱਸ ਕੇ ਨਹੀਂ ਗਈ ਤੈਨੂੰ?
ਬੇਬੇ ਹੁਣ ਦੱਸ ਕੇ ਤਾਂ ਗਈ ਹੈ, ਬੇਬੇ ਨੂੰ ਐਂ ਸੀ ਕਦੇ ਮੇਰੇ ਮਗਰ ਨਾ ਆ ਜੇ।
ਮੈਨੂੰ ਤਾਂ 4 ਦਿਨ ਹੋ ਗਏ ਦੇਖਦੇ ਨੂੰ।
ਕੋਈ ਗੱਲ ਨਹੀਂ, ਮੈਂ ਜਾਣਾ ਗਾ। ਉਹ ਤਾਂ ਬਹੁਤ ਖੁਸ਼ ਹੋਊਗੀ ਜਦੋਂ ਉਹਨੂੰ ਐਂ ਪਤਾ ਲੱਗੂ ਨਾ ਤੂੰ ਸਿਆਣਾ ਹੋ ਗਿਆ। ਉਹ ਤਾਂ ਐਂ ਸਮਝ ਲੈ ਵੀ ਉਮਰ ਵੱਧ ਜਾਣੀ ਹੈ।
ਮੈਂ ਲਿਆ ਜਾ ਕੇ ਉਹਨਾਂ ਨੂੰ।
ਮੈਂ ਜਾਣਾ, ਕੋਈ ਨਹੀਂ, ਤੂੰ ਮਾੜਾ ਜਿਹਾ ਪਸ਼ੂਆਂ ਨੂੰ ਆਪਣੇ ਨੂੰ ਕੱਖ ਪਾ ਦੀ ਪਿੱਛੋਂ, ਠੀਕ ਹੈ?
ਪਾ ਦੇਣਾ ਬਾਪੂ, ਪਾ ਦੇਣਾ, ਕਰ ਦੂੰਗਾ ਸਾਰਾ ਕੁਛ।
ਹਾਂ, ਪਸ਼ੂਆਂ ਨੂੰ ਸੰਨੀ ਸੁੰਨੀ ਕਰਦੀ ਤੇ ਮੈਂ ਆ ਜਾਣਾ 2 ਘੰਟਿਆਂ 'ਚ।
ਠੀਕ ਆ ਬਾਪੂ, ਬਾਬਾ ਜੀ, ਠੀਕ ਆ ਬਾਪੂ, ਠੀਕ ਆ ਬਾਪੂ।
ਮੈਂ ਚੱਲਦਾ, ਕੋਈ ਨੀ, ਤੂੰ ਆਰਾਮ ਕਰ ਲੈ।
ਚੱਲ ਹਜੇ ਵੀ ਬਾਪੂ ਤਾਂ ਮੰਨ ਗਿਆ, ਮੈਨੂੰ ਤਾਂ ਇਸ ਵਾਰ ਬਾਪੂ ਗਾਲਾਂ ਦੇਊਗਾ। ਚੱਲ ਇੰਨੀ ਵਧੀਆ ਸੋਚਦੇ ਤਾਂ ਹੈਗੇ ਨੇ ਮੇਰੇ ਬਾਰੇ ਕੁਛ। ਇਹ ਤਾਂ ਮੈਂ ਹੀ ਗਲਤ ਸੀਗਾ, ਤਾਂ ਛਿੱਤਰ ਖਾਂਦਾ ਸੀ ਮੈਂ।
ਮੈਂ ਸੋਚਦੀ ਤੀ ਚੱਲ ਤੈਨੂੰ ਕੱਪੜੇ ਦਵਾ ਲਿਆਉਣੀ ਆ।
ਕੱਪੜਿਆਂ ਦਾ ਭਾਬੀ ਕੀ ਹੋਇਆ, ਕੱਪੜੇ ਤੁਸੀਂ ਹੁਣ ਤਾਂ ਦੇ ਕੇ ਹਟੇ ਸੀਗੇ ਨਾ। ਇੰਨੀ ਧੁੱਪ ਚੜੀ ਪਈ ਹੈ, ਬੱਸਾਂ ਤੇ ਕਿੱਥੇ ਜਾਵਾਂਗੇ ਆਪਾਂ?
ਮੰਮੀ ਜੀ, ਤੁਸੀਂ ਭੂਆ ਨੂੰ ਸੂਟ ਦਵਾ ਲਿਓ, ਕੰਮ ਮੈਂ ਕਰ ਲੂੰਗੀ।
ਠੀਕ ਹੈ ਪੁੱਤ।
ਚਲੋ ਮੈਂ ਚਾਹ ਬਣਾਉਣੀ ਹੈ, ਫਿਰ ਚਾਹ ਪੀ ਕੇ ਜਾ ਵੜਿਓ।
ਠੀਕ ਹੈ।
ਭੂਆ ਜੀ, ਬੱਸਾਂ ਤੇ ਜਾਣ ਦੀ ਕੀ ਲੋੜ ਆ? ਤੁਸੀਂ ਮੇਰੇ ਨਾਲ ਮੋਟਰਸਾਈਕਲ ਤੇ ਚੱਲੋ, ਨਾਲੇ ਆਪਾਂ ਕਚਹਿਰੀਆਂ ਵਾਲਾ ਕੰਮ ਕਰਿਆਵਾਂਗੇ, ਨਾਲੇ ਸੂਟ ਦਵਾ ਲਿਆਉਂ ਤੁਹਾਨੂੰ।
ਚੱਲ ਪੁੱਤ ਫਿਰ ਐਂ ਕਰ ਦਿਆਂਗੇ। ਫਿਰ ਉਹ ਤੇਰੀ ਮਾਸੀ ਤਾਂ ਕਹਿੰਦੀ ਚੱਲ ਬੱਸ ਤੇ, ਮੈਂ ਬੱਸ ਤੇ ਟਾਲੀ ਵੜਦੀ ਸੀ, ਮੈਂ ਕਿਹਾ ਬੱਸ ਤੇ ਧੁੱਪ ਵਾਲੀ ਹੋ ਰਹੀ ਹੈਗੀ।
ਨਹੀਂ ਨਹੀਂ, ਲੇਟ ਹੋ ਜਾਂਗੇ ਫਿਰ ਆਪਾਂ ਬੱਸਾਂ ਤੇ ਤਾਂ।
ਚੱਲ ਫਿਰ ਆਪਾਂ ਐਂ ਕਰਦੇ ਬਾਗ ਚੱਲਦੇ ਆਂਗੇ,
ਚੱਲ ਦਵਾ ਲਿਆ ਫਿਰ।
ਹਾਂ ਮਾਸੀ, ਅਰਸ਼ ਨੂੰ ਕਹਦੇ ਚਾਹ ਨੂੰ ਰਹਿਣ ਦੇ, ਆ ਕੇ ਪੀ ਲਾਂਗੇ।
ਠੀਕ ਠੀਕ ਹੈ।
ਆ ਕੇ ਪੀ ਲਾਂਗੇ ਕੋਈ ਨੀ ਭਾਬੀ।
ਲੈ ਕਚਹਿਰੀਆਂ ਕਚਹਿਰੀਆਂ ਤਾਂ ਹਜੇ ਕੀ ਕੰਮ ਹੋ ਗਿਆ, ਉਹੀ ਗੱਲ ਹੋ ਗਈ ਫਿਰ। ਵੇ ਸੁੱਖ, ਵੇ ਤੇਰੀ ਭੂਆ ਨੂੰ ਕਾਲਾ ਕਚਹਿਰੀਆਂ 'ਚ ਲੈ ਗਿਆ ਭਾਈ, ਪਤਾ ਨੀ ਸੂਟ ਦਾ ਬਹਾਨੇ ਨਾਲ ਕੋਈ ਕਿਵੇਂ ਘੁਸਰ ਫੁਸਰ ਜੇ ਕਰੀ ਜਾਂਦੇ ਤੇ।
ਹਾਂ ਮਾਂ। ਉਹ ਸੂਟ ਸਾਟ ਕਾਹਨੂੰ ਦਵਾਉਣਾ ਤੈਨੂੰ? ਉਹਦੇ ਕਿਹਾ ਨਹੀਂ ਸੀਗਾ ਮੈਂ ਜ਼ਮੀਨ ਦੀਆਂ ਗੱਲਾਂ ਕਰਦੀ ਤਾਂ ਜ਼ਮੀਨ ਦੇ ਗੁੱਟਾ ਵਟ ਲਵਾਉਣ ਗਿਆ ਫਿਰ।
ਕੋਈ ਫਿਰ ਇਹੀ ਜਿਹੀ ਗੱਲ ਹੋਣੀ ਭਾਈ।
ਚਲ ਮੈਂ ਰੋਕਦਾ, ਮੈਂ ਕਹਿਣਾ ਉਹਨੂੰ ਜਾ ਕੇ ਸੂਟ ਮੈਂ ਦਵਾ ਕੇ ਲਿਆਉਣਾ, ਤੂੰ ਨਹੀਂ ਸੂਟ ਦਵਾ ਕੇ ਆਈ, ਠੀਕ ਆ?
ਠੀਕ ਹੈ।
ਚੱਲ ਕਾਲੇ, ਕਿੱਥੇ ਮੈਂ ਤੂੰ?
ਹਾਂ, ਭੂਆ ਨਾਲ ਜਾਣਾ ਯਾਰ, ਸੂਟ ਦਵਾ ਕੇ ਲਿਆਉਣਾ।
ਕੋਈ ਨਹੀਂ, ਭੂਆ ਨੂੰ ਸੂਟ ਮੈਂ ਦਵਾ ਕੇ ਲਿਆਉਣਾ ਗਾ, ਤੂੰ ਆ ਯਾਰ ਖੇਤ ਜਾ, ਠੀਕ ਆ? ਪਾਣੀ ਦੀ ਵਾਰੀ ਆਪਣੀ।
ਬਾਈ ਬਾਈ, ਸਾਨੂੰ ਕਚਹਿਰੀਆਂ 'ਚ ਵੀ ਕੰਮ ਆ, ਪਾਣੀ ਤੂੰ ਲਾ ਲਈ।
ਉਹ ਮੈਨੂੰ ਪਤੀ ਆ, ਠੀਕ ਆ, ਕਿ ਤੇਰੀਆਂ 'ਚ ਕਿਹੜਾ ਕੰਮ ਆ, ਠੀਕ ਆ ਤੈਨੂੰ?
ਕੀ ਪਤਾ ਯਾਰ ਤੈਨੂੰ, ਅੱਜ ਤੂੰ ਭੂਆ ਨਾਲ ਜਾਣ ਵਾਲਾ ਹੋ ਗਿਆ, ਉੱਤੇ ਅੱਡੇ ਤੋਂ ਚੜਾ ਕੇ ਨਹੀਂ ਲਿਆਇਆ ਭੂਆ ਨੂੰ, ਏਸੀ ਚੋਂ ਨਹੀਂ ਨਿਕਲਿਆ ਤੂੰ।
ਹੁਣ ਤੇਰਾ ਹੀ ਪਤੀ ਆ, ਤੂੰ ਕਿੱਧਰ ਜਾਂਦਾ, ਕਿ ਤੇਰੇ 'ਚ ਕੀ ਕਰਨ ਜਾਂਦਾ ਤੂੰ?
ਕੀ ਪਤਾ ਯਾਰ ਤੈਨੂੰ ਮੇਰਾ?
ਸਾਰੀ ਪਤਾ ਮੈਨੂੰ, ਜਿਹੜੀ ਜ਼ਮੀਨ ਦੇ ਅਗਲਾ ਬਦਲੀ ਕਰੀ ਜਾਂਦਾ, ਮੈਂ ਸਾਰਾ ਕੁਝ ਸੁਣ ਲਿਆ, ਠੀਕ ਹੈ ਤੇਰਾ?
ਉਹ ਬਾਈ, ਇਹ ਜਿਹੇ ਬੇਈਮਾਨੇ ਤੇਰੇ ਮਨ 'ਚ ਨੇ, ਸਾਡੇ 'ਚ ਨਹੀਂ ਹੈਗੇ। ਤੂੰ ਅੱਜ ਵੱਡਾ ਹੈ ਵਾਲਾ ਆ ਗਿਆ ਉਹ ਭੂਆ ਦਾ।
ਉਹ ਕਾਲੇ ਮੈਨੂੰ ਹੀ ਪਤਾ, ਠੀਕ ਹੈ, ਕਿੰਨੇ ਕੁ ਕਰਦਾ, ਠੀਕ ਹੈ ਭੂਆ ਤੂੰ। ਮੈਂ ਸਾਰੇ ਗੱਲਾਂ ਸੁਣ ਲਈ ਅੰਦਰ ਬੇਟਾ, ਤੂੰ ਕਰੀ ਜਾਂਦੀ ਜ਼ਮੀਨ ਆਈਆਂ।
ਹਾਂ, ਤੂੰ ਫਿਰ ਕਿਵੇਂ ਰੋਕ ਲੇਗਾ? ਅਸੀਂ ਤਾਂ ਜਾਂਦੇ ਤੇ ਜਾ ਰੋਕ ਕੇ ਦਿਖਾ ਫਿਰ।
ਤੂੰ ਆਇਆ ਤਾਂ ਕਿਵੇਂ ਵਗ ਜਾਏਗਾ ਯਾਰ, ਰੋਕੂਗੀ ਮੈਂ, ਤੂੰ ਜਾ ਲਈ।
ਤੂੰ ਚਾਬੀ ਮੈਂ ਖੋਲਾਂ।
ਤੂੰ ਆਇਆ ਕਿ ਵਗ ਜਾਏਗਾ ਯਾਰ,
ਮੈਂ ਹੱਟ ਜੋ ਕੀ
ਹਟ ਜਾ।
ਮੈਨੂੰ ਪਤਾ ਹੀ ਆ ਉੱਪਰ ਅੜ ਗਿਆ ਜ਼ਮੀਨਾਂ ਦਾ ਕਰਦਾ ਰਹੀ ਭੂਆ ਤੂੰ।
ਜਾਂਦੀ ਆ।
ਉਹ ਖੜੋ ਖੜੋ, ਉਹ ਖੜੋ। ਅੱਛਾ,
ਕਾਲੇ ਸਿਆਣਾ ਪੀਣਾ ਤੂੰ ਤੂੰ ਓਏ ਨਹੀਂ, ਮੈਂ ਤਾਂ ਕਹਿੰਦਾ ਸਾਰੇ ਕਰਾਉਂਦਾ, ਤੂੰ ਬਹੁਤੇ ਕਰਾਉਂਦਾ।
ਮੈਂ ਯਾਰ ਤੂੰ ਬੜਾ ਰੋਕਣਾ। ਕੀ ਹੋਇਆ ਤੇ ਕੀ ਉਹ ਕਰਦਾ ਤੂੰ? ਕੀ ਹੋਇਆ? ਗੱਲ ਤਾਂ ਦੱਸੋ
ਕੋਈ ਨਾ, ਮੈਂ ਦੱਸ ਦੂੰ।
ਉੱਪਰ ਜਾ ਕਿਤੇ ਨਾ ਜ਼ਮੀਨ ਨਾ ਕਰਾਉਣੇ ਆ ਭੂਆ ਤੋਂ ਮੇਰੇ ਕੋਲ।
ਕਿਹੜੀ ਕੋਲੋਂ?
ਆ ਭੂਆ ਤੋਂ ਉਹ ਜ਼ਮੀਨ ਲਾਓ,
ਕੋਈ ਜ਼ਮੀਨ ਨਾ।
ਜਿਹੜੇ ਇਹਦੇ ਬੇਈਮਾਨ ਚਿੱਤ 'ਚ ਸਾਡੇ ਨਹੀਂ ਹੈਗਾ।
ਜ਼ਮੀਨ ਲੈਣੀ ਹੈ
ਮੈਂ ਵੀ
ਹੁਣ ਸਾਰੀ ਪਤਾ, ਠੀਕ ਹੈ, ਕਿੰਨਾ ਕੁ ਬੇਈਮਾਨ ਤੇ ਕਿੰਨਾ ਕੁ ਹੋਵਾਗਾ।
ਤੂੰ ਗੱਲ ਤਾਂ ਸਮਝ ਲਿਆ ਕਰ।
ਤੂੰ ਇਹ ਤਾਂ ਆਪਦੇ ਦੁੱਖਾਂ ਦੀ ਮਾਰੀ ਆਈ ਸੀ।
ਮੈਂ ਤਾਂ ਆਪਦੇ 2 ਦਿਨ ਕੱਟਣ ਆਈ ਸੀ ਵੀ ਮੇਰਾ ਪੁੱਤ ਹੈ ਨਹੀਂ ਚੱਜ ਦਾ। ਇਹ ਤਾਂ ਕਾਲਾ ਤਾਂ ਮੇਰੇ ਕੋਲ ਊਂ ਗੱਲ ਕਰਦਾ ਸੀ, ਭੂਆ ਕਹਿੰਦਾ ਤੇਰਾ ਪੁੱਤ ਚੱਜ ਦਾ ਨਹੀਂ, ਕਹਿੰਦਾ ਦੋ ਤੂੰ ਉਰੇ ਰਹਿ ਜਾ ਕਰ, ਰੋਟੀ ਖਾ ਲਿਆ ਕਰ। ਮੈਂ ਕਿਹਾ ਪੁੱਤ ਉਰੇ ਰੋਟੀ ਮੈਨੂੰ ਕਿਵੇਂ ਮਿਲੂਗੀ ਜੇ ਮੇਰਾ ਪੁੱਤ ਨਹੀਂ ਦਿੰਦਾ? ਕਹਿੰਦਾ ਭੂਆ ਜਿਹੜਾ 2 ਵਿੱਘੇ ਤੇਰੇ ਨਾਂ ਹੈਗੀ, ਉਹ ਮੋਟਰ ਵਾਲੀ ਤੂੰ ਲੈ ਲਈ, ਉਰੇ ਰੋਟੀ ਖਾਈ ਜਾਈ ਬੈਠੀ। ਉਹ ਤਾਂ ਐਂ ਗੱਲਾਂ ਕਰਦਾ ਸੀ ਪੁੱਤ। ਮੈਂ ਪੁੱਤ ਮੇਰਾ ਆਧਾਰ ਕਾਰਡ ਅਪਡੇਟ ਕਰਵਾਉਣ ਵਾਲਾ ਹੈਗਾ, ਉਹ ਕਰਵਾਉਣ ਜਾਂਦੀ ਸੀ ਮੈਂ ਤਾਂ।
ਫਿਰ ਅੱਜ ਤੇਰੀ ਦੀ ਕਹਾਣੀ ਆਗਾ।
ਕਾਲੇ, ਸਾਡੇ ਮੁੰਡੇ ਨੇ ਤੈਨੂੰ ਪਤਾ ਨਸ਼ੇ ਪੱਤੇ ਕਰਦਾ ਉਹ।
ਉਹਦਾ ਭੂਆ ਨੇ ਦੱਸਿਆ ਇਹ ਉੱਪਰ ਸਾਰਾ ਕੁਝ।
ਤੁਸੀਂ ਇੱਥੇ ਹੋਰ ਹੀ ਜ਼ਮੀਨ ਦਾ ਰੌਲਾ ਪਾ ਕੇ ਬੈਠ ਗਏ।
ਉੱਪਰ ਜੀ ਪਹਿਲਾਂ ਬਹਿ ਜਾ ਉੱਪਰ ਜਿੱਧਰ।
ਆ ਕੁਰਸੀ ਤੇ ਬਹਿ ਜਾਓ।
ਤੁਸੀਂ ਤਾਂ ਇੱਕ ਤਾਂ ਕਮਲਾ ਹੈਗਾ, ਤੁਸੀਂ ਤਾਂ ਮੈਨੂੰ ਉਦੋਂ ਵੀ ਕਮਲੇ ਲੱਗੇ। ਨਾਲੇ ਮੈਂ ਤੁਹਾਨੂੰ ਹੋਰ ਦੱਸਦਾ, ਆਪਣਾ ਮੁੰਡਾ ਸਿਆਣਾ ਹੋ ਗਿਆ, ਉਹਨੇ ਕਹਿੰਦਾ ਉਹਦੀ ਡੈਡੀ ਉਹਦੀ ਮਾਂ ਨੂੰ ਲੈ ਕੇ ਆ ਜਾ ਕੇ।
ਅੱਛਾ, ਤੁਹਾਨੂੰ ਤਾਂ ਭੇਜਤਾ ਉਹਨਾਂ ਨੇ?
ਮੈਨੂੰ ਉਹਨੇ ਭੇਜਿਆ। ਉਹਦਾ 4 ਦਿਨ ਉਹਨੂੰ ਪਤਾ ਲੱਗਿਆ ਜਦੋਂ ਮਾਂ ਘਰ ਬਾਗੀ ਛੱਡ ਕੇ, ਘਰ ਵਾਲੀ ਬਾਗੀ, ਉਹਦਾ ਭੁੱਖਾ ਹੈ, ਕਹਿੰਦਾ ਮੈਂ 10 ਦਿਨ ਤੋਂ ਰੋਟੀ ਨਹੀਂ ਖਾਧੀ।
ਚਲੋ ਤਾਂ ਉੱਪਰ ਹੀ ਵਧੀਆ ਗੱਲ ਹੋਈ।
ਉਹਨੇ ਭੇਜਿਆ ਮੈਨੂੰ ਲੈਣ।
ਮੈਂ ਤਾਂ 4 ਦਿਨ ਸੁੱਖ ਦੇ ਕੱਟਣ ਆਈ ਸੀ, ਐਂ ਪਤਾ ਨਹੀਂ ਹੈਗਾ ਵੀ ਇਹਨਾਂ ਨੇ ਇਹ ਕੰਜਰਖਾਨਾ ਕਰਕੇ ਬਹਿ ਗਏ।
ਸਾਨੂੰ ਤੁਹਾਡਾ ਕੁਝ ਨਹੀਂ ਚਾਹੀਦਾ ਹੈਗਾ।
ਫੁੱਫੜਾ, ਇਹਦੇ ਚਿੱਤ 'ਚ ਵਹਿਮ ਹੋ ਗਿਆ।
ਅਸੀਂ ਜੇ ਜ਼ਮੀਨ ਲੈਣੀ ਹੁੰਦੀ ਨਾ, ਇਹ ਬਹੁਤ ਪਹਿਲਾਂ ਲੈ ਜਾਂਦੀ ਇਹ।
ਗੱਲ ਕੀ ਆ ਉੱਪਰੀ, ਉਦੋਂ ਮੈਂ ਗੱਲਾਂ ਕਰੀ ਜਾਂਦੇ ਸੀ, ਮੈਂ ਗੱਲਾਂ ਸੁਣ ਲਈਆਂ, ਮੈਨੂੰ ਤਾਂ ਹੋਰ ਵਹਿਮ ਪੈ ਗਿਆ ਉਹ ਗੱਲ ਤੋਂ।
ਮੈਂ ਕਹੀ ਜਾਂਦੀ ਹਾਂ, ਪੁੱਤ ਇਹ ਤਾਂ ਮੈਨੂੰ ਊਂ ਕਹਿੰਦਾ ਸੀ, ਕਹਿੰਦਾ ਭੂਆ ਤੇਰੇ ਨਾਂ ਹੈਗੀ, ਤੂੰ ਆਪਦਾ ਉਰੇ ਬਹਿ ਕੇ ਰੋਟੀ ਖਾ, ਕਹਿੰਦਾ ਤੈਨੂੰ ਰੋਟੀ ਕਿਵੇਂ ਨਹੀਂ ਦੇਵਾਂਗੇ।
ਫਿਰ ਉਹ ਗੱਲ ਤਾਂ ਭੂਆ ਨੇ ਸੁਣੀ ਨਹੀਂ ਹੈਗੀ ਨਾ, ਮੈਂ ਤਾਂ ਕੱਲੀ ਉਹ ਗੱਲ ਸੁਣੀ ਜਦੋਂ ਕਰੀਆਂ ਡਾਕਟਰ ਬਾਣਾ ਭੂਆ ਤੇਰੇ ਨਾਲ।
ਉਹ ਨਾ ਪੁੱਤ, ਤੇਰੇ ਗਲਤ ਫਹਿਮੀ ਹੋ ਗਈ।
ਇਸੇ ਦੇ ਚਿੱਤ 'ਚ ਵਹਿਮ ਹੋ ਗਿਆ ਉੱਪਰ, ਮੈਂ ਤਾਂ ਸੂਟ ਦਵਾਉਣ ਜਾਂਦਾ ਸੀ।
ਮੈਂ ਪੁੱਤ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ ਨਾ, ਆਪਣੀ ਜ਼ਮੀਨ ਸਾਡੀ ਉਹਦੀ ਬਥੇਰੀ, ਉਹੀ ਰਹਿ ਜੇ, ਉਹੀ ਬਹੁਤ ਹੈ।
ਸਾਡਾ ਆਪ ਹੀ ਬਥੇਰੀ ਹੈਗੀ ਪੁੱਤ।
ਨਾ ਸਹੀ ਗੱਲ ਆ ਉੱਪਰੀ ਜੀ।
ਸਾਡੀ ਤਾਂ ਔਲਾਦ ਹੀ ਸਭ ਤੋਂ ਵੱਡੀ ਉਹਦੀ ਦੌਲਤ ਹੈ, ਜੋ ਸਿਆਣੀ ਹੋ ਗਈ ਤਾਂ ਉਹੀ ਨਹੀਂ ਮੁੱਕਦੀ ਹੈਗੀ।
ਨਾ ਗੱਲ ਤਾਂ ਮੇਰੀ ਆ ਫੁੱਫੜ ਜੀ, ਫਿਰ ਮੈਂ ਕੱਲ ਦੇ ਵੀ ਗਲਤ ਇਲਜ਼ਾਮ ਲੱਗ ਗਿਆ ਸੀਗਾ।
ਹਾਂ, ਮਾੜੇ ਨਾ ਗੱਲ ਨੂੰ ਸਮਝ ਲਿਆ ਕਰੋ ਤੁਸੀਂ।
ਹੋਰ ਇਹ ਜਲਦੀ ਵਾਲੀ ਕਰਦਾ ਹੈਗਾ।
ਇਹਦਾ ਤੁਹਾਡਾ ਇੰਨਾ ਮੋਹ ਕਰਦੀ ਹੈ, ਕਿੰਨਾ ਚਾਅ ਹੁੰਦਾ ਉਹਨੂੰ ਪੇਕੇ ਆਉਣ ਦਾ ਵੀ ਜਦੋਂ ਕੋਈ ਦੁੱਖ ਸੁੱਖ ਕਰਨਾ ਉਰੇ ਆਉਂਦੀ ਹੁੰਦੀ ਹੈ ਇਹ।
ਨਾ ਸਹੀ ਗੱਲ ਆ।
ਇਹਨੂੰ ਬਹੁਤ ਸਮਝਾਇਆ ਸੀ ਭਾਈ ਮੈਂ।
ਮੈਂ ਵੀ ਜ਼ਮੀਨ ਦੇ ਲਾਲਚ 'ਚ ਬੜਾ ਉਹ ਕਰ ਗਿਆ ਸੀਗਾ।
ਕੁਛ ਨਹੀਂ ਚਾਹੀਦਾ ਹੈਗਾ ਸਾਨੂੰ। ਚੰਗਾ ਫਿਰ ਚੱਲਦੇ ਹਾਂ ਫਿਰ ਅਸੀਂ।
ਨਾ ਉੱਪਰ ਅੱਜ ਨਹੀਂ ਆਇਆ, ਅੱਜ ਤਾਂ ਖੁਸ਼ੀ ਵਾਲਾ ਕੰਮ ਹੈਗਾ, ਸਾਡਾ ਭਰਾ ਸੁਧਰਿਆ ਹੈਗਾ।
ਨਹੀਂ ਫੁੱਫੜ, ਰਹੋ ਤੁਸੀਂ।
ਪਤਾ ਕੀ, ਖੁਸ਼ੀ ਤਾਂ ਨਾ ਸਾਰਿਆਂ ਨੂੰ ਵੱਡੀ, ਤੁਹਾਨੂੰ ਵੀ ਹੈ ਸਾਨੂੰ ਵੀ ਹੈ। ਉਹਨੇ ਹਾਂ, ਉਹਨੇ ਕਿਹਾ ਨਾ, ਕਹਿੰਦਾ ਛੇਤੀ ਮੇਰੀ ਮਾਂ ਨੂੰ ਘਰੇ ਲੈ ਕੇ ਆ ਜਾ।
ਨਾ ਸਹੀ ਗੱਲ ਉੱਪਰ ਜੀ ਤੁਹਾਡੀ।
ਇਹ ਉਹੀ ਮਾਂ ਜਿਹਨੂੰ ਘਰੋਂ ਕੱਢਦਾ ਹੁੰਦਾ।
ਵਧੀਆ ਗੱਲ ਆ।
ਬਸ ਪੁੱਤ, ਮੈਨੂੰ ਤਾਂ ਇਹੀ ਖੁਸ਼ੀ ਹੈ, ਤੁਸੀਂ ਦੋਏ ਭਤੀਜੇ ਮੇਰੇ ਰਲ ਕੇ ਰਿਹਾ ਕਰੋ, ਠੀਕ ਹੈ?
ਹਾਂ
ਏਦਾਂ ਕਦੇ ਲੜੀ ਨਹੀਂ।
ਹੋਰ ਭੂਆ ਮੈਂ ਤਾਂ ਆਪ
ਜਦੋਂ ਮੈਂ ਆਵਾਂ ਬਸ ਮੈਨੂੰ ਹੱਸਦੇ ਮਿਲੋ।
ਮੈਂ ਤਾਂ ਕਦੇ ਲੜੀ ਨਹੀਂ ਸੀ, ਅੱਜ ਇਹਨੂੰ ਸ਼ੱਕ ਹੋ ਗਿਆ। ਮੈਂ ਦਵਾਈ ਦਵਾਉਣ ਜਾਂਦਾ ਸੀ ਤੁਹਾਨੂੰ।
ਭੂਆ ਦਾ ਮੂਡ ਖਰਾਬ ਹੋਇਆ ਮੇਰੇ ਕਰਕੇ ਤਾਂ ਦੀ ਤਾਂ।
ਹੋਰ ਮੈਂ 2 ਦਿਨ ਕੱਟਣ ਆਈ ਸੀ, ਬਸ ਤੁਸੀਂ ਉਹ ਕਰਤਾ।
ਆਵਾਂਗੇ ਅਸੀਂ, ਕੋਈ ਨਹੀਂ, ਰਾਤ ਕੱਟ ਕੇ ਜਾਵਾਂਗੇ ਫਿਰ।
ਨਾ ਬਸ ਭੂਆ ਗਲਤ ਫਹਿਮੀ ਹੋ ਗਈ ਮਤਲਬ। ਅਸੀਂ ਵੀ ਆਵਾਂਗੇ ਉੱਪਰ ਜੀ, ਕੋਈ ਗੱਲ ਨਹੀਂ, ਠੀਕ ਆ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਬਥੇਰਾ ਸਮਝਾਇਆ ਸੀ, ਸਮਝੀ ਨਹੀਂ ਹੈਗਾ।
ਚੰਗਾ ਜੀ, ਚੱਲ।
ਅੱਜ ਤੋਂ ਬਾਅਦ ਨਹੀਂ ਲੜਦੇ ਭੂਆ ਜੀ, ਠੀਕ ਆ।
ਹਾਂ।
ਠੀਕ ਆ ਉੱਪਰ ਜੀ।
ਠੀਕ ਹੈ, ਆ ਜਾ ਪੁੱਤ, ਚੰਗਾ।